ਫਾਦਰ ਸਾਹਿਬ ਘੋੜੀਆਂ ਸੀ, ਜਿਵੇਂ ਅੱਜ ਕੱਲ੍ਹ ਦੀਆਂ ਕਾਰਾਂ ਨੇ, ਉਸ ਸਮੇਂ ਦੀਆਂ ਘੋੜੀਆਂ ਸੀਗੀਆਂ ਘਰ ਦੇ ਵਿੱਚ, ਕਿਉਂਕਿ ਮੇਰੇ ਫਾਦਰ ਸਾਹਿਬ ਵੀ ਇੱਕ ਪਾਪ ਹੀ ਕਰ ਰਹੇ ਸੀ।
ਤੁਹਾਡੇ ਫਾਦਰ ਸਾਹਿਬ ਇੱਕ ਕੰਮ ਕਰਦੇ ਪਾਪ ਕਰ ਰਹੇ ਸੀ?
ਪਾਪ ਹੀ ਕਰ ਰਹੇ ਸੀ। ਪਾਪ ਉਹ ਕਿੱਦਾਂ ਦਾ ਕਰ ਰਹੇ ਸੀ, ਦੇਖੋ ਉਹਦੇ ਵਿੱਚ ਨਹੀਂ, ਜਿਸ ਦਿਨ ਮੇਰਾ ਜਨਮ ਦਿਨ ਸੀਗਾ, ਉਸ ਦਿਨ ਫਾਦਰ ਸਾਹਿਬ ਨੇ ਇੱਕ ਡਰਮ ਦਾਰੂ ਦਾ ਕੱਢਿਆ ਸੀਗਾ। ਇਹਨੇ ਠੇਕੇ ਤੇ ਨਹੀਂ ਜਾਣ ਦੇਣਾ ਕਿਸੇ ਨੂੰ। ਅੱਛਾ। ਆਪਾਂ ਘਰੇ ਠੇਕਾ ਬਣਾ ਦੇਣਾ।
ਅੱਛਾ ਜੀ।
ਤੇ ਡਰਮ ਜੀ।
ਕੀ ਤੁਹਾਡੇ ਪਾਪਾ ਡੋਡੇ ਅਫੀਮ ਵੇਚਦੇ ਸੀਗੇ?
ਜੀ ਬਿਲਕੁਲ, ਇਹ ਗੱਲ ਤੁਹਾਡੀ, ਮੈਂ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀਗਾ। ਮੈਂ ਘੱਟੋ ਘੱਟ 4-5 ਸਾਲ ਤਾਂ ਮੈਂ ਬੋਲਿਆ ਹੀ ਨਹੀਂ, ਨਾ ਮੈਂ ਮਾਂ ਦਾ ਦੁੱਧ ਪੀਤਾ, ਨਾ ਮੈਂ ਬੋਲਿਆ। ਆਹ ਸਾਇਲੈਂਟ ਹੋ ਗਿਆ ਸੀਗਾ ਵੀ ਸਾਰੇ ਲੋਕ ਚਾਚੇ ਤਾਏ ਵੀ ਮੇਰੇ ਕਹਿਣ ਲੱਗ ਗਏ ਸੀਗੇ, ਯਾਰ ਤੂੰ ਕਾਹਨੂੰ ਐਵੇਂ ਹੱਡੀਆਂ ਤੇ ਪੈਸੇ ਲਾਈ ਜਾਂਦਾ ਵਾ, ਵੀ ਇਹਨੇ ਬਚਣਾ ਨਹੀਂ ਹੈਗਾ, ਠੀਕ ਹੈ, ਵੀ ਉਹ ਸਾਡੀ ਪਾਪ ਦੀ ਕਮਾਈ ਪਾਪ ਦੇ ਵਿੱਚ ਹੀ ਨਿਕਲ ਗਈ। ਸੱਚ ਗੱਲ ਦੱਸਦਾ ਮੈਂ ਇਹ ਤੁਹਾਨੂੰ।
ਜਿਹੜੀ ਸਿਆਣੇ ਗੱਲ।
ਬਸ ਜਿਸ ਟਾਈਮ ਫਿਰ ਉਸ ਤੋਂ ਬਾਅਦ ਤਾਂ ਹਾਲਾਤ ਮਾੜੇ ਹੁੰਦੇ ਗਏ, ਇੰਨੇ ਕੁ ਹਾਲਾਤ ਮਾੜੇ ਦੇਖੇ ਮੇਰੀ ਮਾਂ ਨੇ। ਮੋਗੇ ਤੋਂ ਦਵਾਈ ਚੱਲਦੀ ਸੀ ਮੇਰੀ। ਉਦੋਂ ਤਾਂਗੇ ਤੂੰਗੇ ਜੇ ਚੱਲਦੇ ਹੁੰਦੇ ਸੀ ਉਸ ਸਮੇਂ ਦੇ ਵਿੱਚ। ਮੇਰੀ ਮਾਤਾ ਦੇ ਦੱਸਣ ਦੀਆਂ ਗੱਲਾਂ, ਮੇਰੇ ਪਿਤਾ ਦੇ ਦੱਸਣ ਦੀਆਂ ਗੱਲਾਂ ਨੇ। ਮੇਰੀ ਮਾਤਾ ਨੰਗੇ ਪੈਰੀਂ ਜਾਂਦੀ ਹੁੰਦੀ ਸੀ, ਦੇਖ ਲੈ ਕਿੱਥੋਂ, ਰਾਏਕੋਟ ਤੋਂ ਮੋਗਾ। ਚੱਪਲਾਂ ਲੈਣ ਨੂੰ ਪੈਸੇ ਨਹੀਂ ਸੀ ਰਹੇ ਉਸ ਸਮੇਂ ਸਾਡੇ ਕੋਲ, ਚੱਪਲਾਂ ਲੈਣ ਨੂੰ, ਇੰਨੇ ਹਾਲਾਤ ਮਾੜੇ ਆ ਗਏ ਸੀ।
ਹਾਂਜੀ ਵੀਰਿਓ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਇੰਦਰਪਾਲ ਸਿੰਘ ਪੰਮਾਲੀ, Be Positive punjabi channel ਤੋਂ। ਅੱਜ ਤੁਹਾਡੇ ਨਾਲ ਪਹਿਲੇ ਮੈਂ ਮੁਲਾਕਾਤ ਕਰਾਈ ਸੀਗੀ ਲੈਬਰਦੀਪ ਸਿੰਘ ਬੁਰਜ ਦੀ। ਅੱਜ ਉਹਨਾਂ ਦਾ ਜਨਮ ਦਿਨ ਆ। ਉਹਨਾਂ ਨਾਲ ਕੁਝ ਖਾਸ ਗੱਲਾਂ ਕਰਾਂਗੇ ਉਹਨਾਂ ਦੇ ਜਨਮ ਦਿਨ ਤੇ, ਕੁਝ ਉਹਨਾਂ ਦੇ ਪਰਿਵਾਰਕ ਮਸਲਿਆਂ ਤੇ, ਕਿਉਂਕਿ ਕੋਈ ਵੀ ਜੀਵਨ ਹੋਵੇ, ਹਰ ਜੀਵਨ ਤੋਂ ਕੋਈ ਨਾ ਕੋਈ ਸੇਧ ਮਿਲਦੀ ਆ। ਹਰੇਕ ਦੇ ਜੀਵਨ ਕੋਈ ਸੇਧ ਲੈ ਕੇ ਬੰਦਾ ਗਾਹਾਂ ਦੀ ਗਾਹਾਂ ਆਪਣੇ ਜੀਵਨ ਵਿੱਚ ਉਹਨੂੰ ਲੈ ਕੇ ਕਈ ਤਰੱਕੀਆਂ ਕਰ ਸਕਦੇ ਆ। ਇਸੇ ਤਰ੍ਹਾਂ ਹੀ ਆਪਾਂ ਲੈਂਬਰਦੀਪ ਬੁਰਜ ਤੋਂ ਕੋਈ ਜੀਵਨ ਤੋਂ ਕੋਈ ਸੇਧ ਲੈ ਕੇ ਆਪਣੇ ਆਪ ਨੂੰ ਜੀਵਨ ਵਿੱਚ ਲੈ ਕੇ ਆਵਾਂਗੇ, ਤਾਂ ਜੋ ਆਪਣੇ ਆਪ ਦੇ ਜੀਵਨ ਨੂੰ ਆਪਾਂ ਸੁਧਾਰ ਸਕੀਏ ਤੇ ਅੱਗੇ ਵੱਲ ਵਧ ਸਕੀਏ। ਹੁਣ ਮਿਲਦੇ ਹਾਂ ਆਪਾਂ ਲੈਬਰਦੀਪ ਸਿੰਘ ਬੁਰਜ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਇੰਦਰਪਾਲ ਪੰਮਾਲੀ ਜੀ, ਸਤਿ ਸ੍ਰੀ ਅਕਾਲ ਦਰਸ਼ਕ ਵੀਰੋ। ਸੋ ਮੇਰੇ ਵੱਲੋਂ ਸਾਰੇ ਹੀ ਦਰਸ਼ਕ ਵੀਰਾਂ ਨੂੰ ਮੁਬਾਰਕਬਾਦ। ਅੱਜ 31 ਮਾਰਚ 1985 ਦਾ ਜਨਮ ਆ ਜੀ, 31 ਮਾਰਚ ਹੈ ਜੀ ਅੱਜ। ਅੱਜ 31 ਮਾਰਚ ਵਾਲੇ ਦਿਨ ਜਨਮ ਦਿਨ ਦੀਆਂ, ਮੈਂ ਆਪਣੇ ਜਨਮ ਦਿਨ ਦੀਆਂ ਤੁਹਾਨੂੰ ਵਧਾਈਆਂ ਦਿੰਦਾ, ਕਿਉਂਕਿ ਜਿਨ੍ਹਾਂ ਨੇ ਵਧਾਈਆਂ ਦੇਣ ਯੋਗ ਬਣਾਇਆ, ਸੋ ਮੈਂ ਉਹਨਾਂ ਨੂੰ ਵਧਾਈ ਦੇ ਰਿਹਾ।
ਸੋ ਅੱਜ ਕੱਲ੍ਹ ਦਾ ਤਾਂ ਸਮਾਂ ਇਹ ਚੱਲਦਾ ਵੀ ਕਲਾਕਾਰ ਨੂੰ ਵਧਾਈ ਦਿੰਦੇ ਆ, ਪਰ ਨਹੀਂ, ਕਲਾਕਾਰ ਦਾ ਫਰਜ਼ ਹੁੰਦਾ ਦਰਸ਼ਕ ਵੀਰਾਂ ਨੂੰ, ਜਿਨ੍ਹਾਂ ਨੇ ਫਰਸ਼ਾਂ ਤੋਂ ਅਰਸ਼ਾਂ ਤੱਕ ਪਹੁੰਚਾਉਣਾ। ਸੋ ਮੈਂ ਤੁਹਾਨੂੰ ਵਧਾਈ ਦੇ ਰਿਹਾ ਵੀਰ। ਸੋ ਮੇਰਾ ਹੈਪੀ ਬਰਥਡੇ ਹੈ ਅੱਜ। ਸੋ ਮੁਬਾਰਕਬਾਦ ਦਰਸ਼ਕ ਵੀਰੋ ਔਰ ਮੁਬਾਰਕਬਾਦ ਇੰਦਰਪਾਲ ਪੰਮਾਲੀ ਜੀ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਆਉਣ ਵਾਲਾ ਸਮਾਂ ਤੁਹਾਡੇ ਲਈ ਬਹੁਤ ਚੰਗਾ ਹੋਵੇ।
ਜੀ। Thank you sir.
ਤੇ ਬਾਈ ਜੀ, ਜਦੋਂ ਮੈਂ ਸਵਾਲ ਕਰਦਾ, ਜਦੋਂ ਜਨਮ ਦਿਨ ਆਉਂਦਾ ਹੈ, ਬੰਦੇ ਦੇ ਮਨ 'ਚ ਖਿਆਲ ਆਉਂਦੇ ਆ ਕਿ ਯਾਰ, ਮੈਂ ਅੱਜ ਜਨਮ ਦਿਨ ਇਉਂ ਮਨਾਉਣਾ ਵਾ, ਮੈਂ ਕੇਕ ਕੱਟੂੰਗਾ, ਮੈਂ ਪਾਰਟੀ ਕਰੂੰਗਾ, ਮੈਂ ਬੜੇ ਤਰੀਕੇ ਦੇ ਦਿਮਾਗ 'ਚ ਆਉਂਦੇ ਆ।
ਜੀ।
ਲੈਬਰਦੀਪ ਬੁਰਜ ਦੇ ਦਿਮਾਗ 'ਚ ਕਿਹੜਾ ਖਿਆਲ ਆਉਂਦਾ?
ਦੇਖੋ ਜੀ, ਮੇਰੇ ਤਾਂ ਖਿਆਲ ਜਦੋਂ ਮੈਂ ਆਪਣੇ ਜਨਮ ਦਿਨ ਦੀ ਅੱਜ, ਦੇਖੋ, ਪਹਿਲਾਂ ਤਾਂ ਹੁਣ 40ਵੇਂ ਜਨਮ ਦਿਨ ਤੇ ਮੈਂ ਸੋਚਿਆ ਵੀ ਅੱਜ ਅਸੀਂ ਕੁਛ ਬੋਲਣ ਦਾ ਹੈਗਾ ਜਜ਼ਬਾ ਆਪਣੇ 'ਚ, ਵੀ ਦਰਸ਼ਕਾਂ ਨੂੰ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕਰੀਏ। ਜਨਮ ਦਿਨ ਤੇ ਮੈਂ ਬਾਹਲਾ ਕੁਛ ਕੇਕ ਵਗੈਰਾ ਤਾਂ ਨਹੀਂ ਕੱਟਣਾ ਚਾਹੁੰਦਾ, ਕਿਉਂਕਿ ਐਵੇਂ ਪੈਸਾ ਖਰਾਬ ਕਰਨਾ, ਕੁਛ ਖਾਣ ਪੀਣ ਦੀਆਂ ਗੱਲਾਂ। ਹਾਂ, ਵਧੀਆ ਚੀਜ਼ ਆ, ਕੋਈ ਨਹੀਂ, ਕੋਈ ਐਨਰਜੀ ਵਾਲੀ ਚੀਜ਼ ਖਾ ਲਓ, ਐਸੀ ਕੋਈ ਗੱਲ ਨਹੀਂ ਹੈਗੀ। ਬਹੁਤ ਸਾਰੀਆਂ ਚੀਜ਼ਾਂ ਨੇ ਇੱਥੇ ਇੰਜੋਏ ਤੌਰ ਤੇ, ਬਹੁਤ ਬਹੁਤ ਚੀਜ਼ਾਂ ਨਾਲ ਇੰਜੋਏ ਕਰ ਸਕਦੇ ਹਾਂ ਅਸੀਂ। ਸੋ ਮੇਰੇ ਦਿਮਾਗ ਦਾ ਖਿਆਲ, ਤੁਸੀਂ ਬਹੁਤ ਵਧੀਆ ਸਵਾਲ ਕਰ ਦਿੱਤਾ ਹੈ। ਖਿਆਲ ਦੀ ਗੱਲ ਤਾਂ ਇਹ ਆਉਂਦੀ ਹੈ, ਜਿਸ ਦਿਨ ਫਿਰ ਮੇਰਾ ਅੱਜ ਜਨਮ ਸੀ, ਮੈਂ ਰਾਤ ਦਾ ਹੀ ਬੈਠਾ ਸੋਚਦਾ ਸੀ, ਯਾਰ, ਜਨਮ ਦਿਨ ਦੇ ਵਿੱਚ ਵੀ ਸਾਡੇ ਹਾਲਾਤ ਕਿਹੋ ਜਿਹੇ ਸੀਗੇ। ਸੋ ਉਸ ਤੋਂ ਬਾਅਦ 'ਚ ਵਕਤ ਨੇ ਸਾਨੂੰ ਕਿੱਥੇ ਲਿਆ ਕੇ ਖੜ੍ਹਾ ਕਰ ਦਿੱਤਾ ਹੈ। ਜਿਸ ਟਾਈਮ ਇੰਦਰਪਾਲ ਪੰਮਾਲੀ ਜੀ, ਤੁਹਾਨੂੰ ਮੈਂ ਦੱਸਦਾ ਗੱਲ, ਆਪਣੇ ਜਦੋਂ ਜਨਮ ਹੋਇਆ ਮੇਰਾ, ਉਸ ਟਾਈਮ ਨਾ ਆਪਣੇ ਫਾਦਰ ਸਾਹਿਬ ਦੇ ਹਾਲਾਤ ਬਹੁਤ ਵਧੀਆ ਸੀ, ਬਹੁਤ ਵਧੀਆ ਸੀਗੇ ਕਿ ਉਹ ਘਰ ਦੇ ਵਿੱਚ ਕੋਈ ਘਾਟ ਨਹੀਂ ਸੀਗੀ।
ਹਾਂਜੀ।
ਬਹੁਤ ਰਿਚ ਸੀ ਮੇਰਾ ਫਾਦਰ ਸਾਹਿਬ। ਘੋੜੀਆਂ ਸੀ, ਜਿਵੇਂ ਅੱਜ ਕੱਲ੍ਹ ਦੀਆਂ ਕਾਰਾਂ ਨੇ, ਉਸ ਸਮੇਂ ਦੀਆਂ ਘੋੜੀਆਂ ਸੀਗੀਆਂ ਘਰ ਦੇ ਵਿੱਚ। ਕਿਉਂਕਿ ਫਾਦਰ ਸਾਹਿਬ ਬਿਜ਼ਨਸ ਜਿਹੜਾ ਕਰਦੇ ਸੀਗੇ, ਉਹ ਅੱਜ ਦੇ ਸਮੇਂ ਦੇ ਹਿਸਾਬ ਨਾਲ, ਉਸ ਸਮੇਂ ਤਾਂ ਲੋਕ ਚੰਗਾ ਸਮਝਦੇ ਹੋਣਗੇ ਸ਼ਾਇਦ, ਪਰ ਅੱਜ ਦੇ ਹਾਲਾਤਾਂ ਦੇ ਹਿਸਾਬ ਨਾਲ ਮੇਰੇ ਫਾਦਰ ਸਾਹਿਬ ਵੀ ਇੱਕ ਪਾਪ ਹੀ ਕਰ ਰਹੇ ਸੀ।
ਤੁਹਾਡੇ ਫਾਦਰ ਸਾਹਿਬ ਇੱਕ ਕੰਮ ਕਰਦੇ ਪਾਪ ਕਰ ਰਹੇ ਸੀ?
ਪਾਪ ਹੀ ਕਰ ਰਹੇ ਸੀ। ਪਾਪ ਉਹ ਕਿੱਦਾਂ ਦਾ ਕਰ ਰਹੇ ਸੀ? ਦੇਖੋ, ਜਿਹੜੇ ਮੈਂ ਅੱਗੇ ਚੱਲਦਾ ਹੁੰਦਾ ਸੀ, ਡੋਡੇ, ਅਫੀਮ, ਹਨਾ, ਦਾਰੂ ਕੱਢ ਕੇ ਵੇਚਣੀ। ਜਿਸ ਦਿਨ ਮੇਰਾ ਜਨਮ ਦਿਨ ਸੀਗਾ, ਉਸ ਦਿਨ ਫਾਦਰ ਸਾਹਿਬ ਨੇ ਇੱਕ ਡਰਮ ਦਾਰੂ ਦਾ ਕੱਢਿਆ ਸੀਗਾ। ਉਹ ਜਿਹੜਾ ਤੇਲ ਵਾਲਾ ਡਰਮ ਹੁੰਦਾ ਪੁਰਾਣਾ, ਡਰਮ ਦਾਰੂ ਦਾ ਕੱਢਿਆ ਸੀ। ਜਿਸ ਦਿਨ ਮੇਰਾ ਜਨਮ ਹੋਇਆ ਸੀਗਾ, ਉਸ ਦਿਨ।
ਦੇਸੀ ਦਾਰੂ ਕੱਢੀ ਸੀ?
ਹਾਂ, ਡਰਮ ਦਾਰੂ ਦਾ ਕੱਢਿਆ ਸੀਗਾ। ਜਿਵੇਂ ਕਿ 31 ਮਾਰਚ ਸੀ, ਕਹਿੰਦੇ ਠੇਕੇ ਤੇ ਨਹੀਂ ਜਾਣ ਦੇਣਾ ਕਿਸੇ ਨੂੰ। ਅੱਛਾ। ਆਪਾਂ ਘਰੇ ਠੇਕਾ ਬਣਾ ਦੇਣਾ।
ਅੱਛਾ ਜੀ।
ਤੇ ਡਰਮ ਦਾਰੂ ਦਾ ਉਦੋਂ ਕੱਢਿਆ ਉਹਨਾਂ ਨੇ, ਦਾਰੂ ਪੀਤੀ। ਸੋ ਮੇਰੇ ਤਾਇਆ ਜੀ ਹੈ, ਤੁਹਾਡੇ ਵਾਂਗੂ ਸਿੱਖੀ ਸਰੂਪ ਦੇ ਵਿੱਚ ਹੀ ਸੀਗੇ, ਉਹ ਸਰਦਾਰ ਹੈ।
ਅੱਛਾ ਜੀ।
ਉਸ ਟਾਈਮ ਮਤਲਬ ਨਹੀਂ ਉਹਨਾਂ ਨੇ ਕੋਈ ਵੀ ਧਰਮ ਨੂੰ, ਹੈ ਨਾ, ਚੁਣਿਆ ਸੀਗਾ। ਤੇ ਉਹਨਾਂ ਨੇ ਮੇਰੇ ਜਨਮ ਵੇਲੇ ਦੀ ਦਾਰੂ ਪੀਤੀ ਹੋਈ ਆ। ਅੱਜ ਉਹਨਾਂ ਦੀ 83 85 ਸਾਲ ਦੀ ਉਮਰ ਹੋ ਗਈ ਹੈ, ਅੱਜ ਵੀ ਐਂ ਬੈਠੇ ਆ, ਕਿਉਂਕਿ ਉਸ ਤੋਂ ਬਾਅਦ 'ਚ ਦਾਰੂ ਨਹੀਂ ਪੀਤੀ। ਇੰਨੀ ਖੁਸ਼ੀ ਮਨਾਈ ਸੀ ਮੇਰੇ ਪਰਿਵਾਰ ਨੇ ਮੇਰੇ ਜਨਮ ਦਿਨ ਤੇ।
ਤਾਈ ਨੇ ਖੁਸ਼ੀ ਮਨਾਈ ਕਿ ਬਾਪੂ ਨੇ ਖੁਸ਼ੀ ਮਨਾਈ, ਮੇਰਾ ਮੁੰਡਾ ਨੇ ਡਰਮ ਕੱਢਤਾ ਸੀ ਦਾਰੂ ਦਾ।
ਜੀ ਹਾਂ।
ਤਾਏ ਨੇ ਖੁਸ਼ੀ ਮਨਾਈ ਤਾਂ ਉਹ ਤਾਇਆ ਕਹਿੰਦਾ ਮੈਂ ਦਾਰੂ ਛੱਡਤੀ ਹੈ।
ਨਹੀਂ, ਦਾਰੂ ਉਹਨਾਂ ਨੇ ਉਸ ਟਾਈਮ ਪੀਤੀ ਆ, ਉਸ ਤੋਂ ਬਾਅਦ ਨਹੀਂ ਪੀਤੀ ਹੈਗੀ। ਮੇਰੇ ਸਰਜੀਤ ਸਿੰਘ ਪੰਡਤ ਜੀ, ਸਾਰੇ ਜਾਣਦੇ ਹੋਣਗੇ ਦਰਸ਼ਕ ਵੀਰ ਕਈ ਉਹਨਾਂ ਨੂੰ। ਸਰਜੀਤ ਸਿੰਘ ਪੰਡਤ ਜੀ ਮੇਰੇ ਤਾਇਆ ਜੀ ਅੱਜ ਵੀ ਬੈਠੇ ਆ ਸਾਡੇ ਵਿੱਚ। ਬਾਕੀ ਚਾਚੇ ਤਾਏ ਤਾਂ ਚਲੋ ਮੇਰੇ ਨਹੀਂ ਖੈਰ ਹੈਗੇ ਅੱਜ ਸਾਡੇ 'ਚ, ਮੇਰੇ ਫਾਦਰ ਸਾਹਿਬ ਵੀ ਨਹੀਂ ਹੈਗੇ ਹੈ ਨਾ, ਮਦਰ ਵੀ ਨਹੀਂ। ਸੋ ਮੇਰੇ ਪਰਿਵਾਰ ਦੇ ਵਿੱਚ ਚਾਚੇ ਤਾਇਆਂ ਦੀ ਗਿਣਤੀ ਦੇ ਵਿੱਚ ਮੇਰੇ ਇੱਕ ਤਾਇਆ ਰਹਿ ਗਿਆ। ਉਹ ਜੇ ਅੱਜ ਵੀ ਉਹਨੂੰ ਬੁਲਾਉਣਾ ਆਏ ਬੜਕ ਨਾਲ ਉੱਠਦਾ ਵਾ, ਤੁਰਿਆ ਫਿਰਦਾ, ਬਹੁਤ ਵਧੀਆ ਘੈਂਟ ਹੈ। ਉਹ ਅੱਜ ਵੀ ਐ ਬੜਕ ਨਾਲ ਉੱਠਦਾ।
ਤੁਸੀਂ ਇੱਕ ਵਿੱਚ ਗੱਲ ਕਹੀ ਸੀ, ਮੇਰੇ ਡੈਡੀ ਪਾਪ ਕਮਾਉਂਦੇ ਆ।
ਜੀ।
ਵਿੱਚ ਗੱਲ ਕਰਕੇ ਤੁਸੀਂ ਇਹ ਗੱਲ ਕਹੀ ਕਿ ਦਾਰੂ, ਦੇਸੀ ਦਾਰੂ ਤਾਂ ਚਲੋ ਉਸ ਟਾਈਮ ਹਰ ਕੋਈ ਕੱਢਦਾ ਸੀ।
ਜੀ।
40 ਤੋਂ 40 ਸਾਲ ਪਹਿਲਾਂ ਕਹੀ ਹਰ ਕੋਈ ਦਾਰੂ ਕੱਢਦਾ ਸੀਗਾ, ਤੇ ਪਰ ਤੁਸੀਂ ਵਿੱਚ ਥੋੜੀ ਗੱਲ ਕੀਤੀ, ਡੋਡੇ ਅਫੀਮ ਦੀ ਗੱਲ ਕੀਤੀ ਸੀ।
ਜੀ ਹਾਂਜੀ।
ਜੇ ਮੈਂ ਗਲਤ ਨਾ ਹੋਵਾਂ।
ਜੀ।
ਕੀ ਤੁਹਾਡੇ ਪਾਪਾ ਡੋਡੇ ਅਫੀਮ ਵੇਚਦੇ ਸੀਗੇ?
ਜੀ ਬਿਲਕੁਲ, ਇਹ ਗੱਲ ਤੁਹਾਡੀ ਮੈਂ ਬਹੁਤ ਵਧੀਆ ਗੱਲ ਹੈ ਵੀ ਤੁਸੀਂ ਰਿਪਲਾਈ ਕਰੀ।
ਗੁੱਸਾ ਨਾ ਕਰਿਓ।
ਨਹੀਂ ਨਹੀਂ ਗੱਲ, thank you sir, reply ਕੀਤੀ, ਬਹੁਤ ਵਧੀਆ ਗੱਲ ਆ। ਮੈਂ ਤੁਹਾਨੂੰ ਇਹਦੀ ਵੀ ਹੁਣ ਜੀਵਨੀ ਦੱਸ ਦਿੰਦਾ। ਦੇਖੋ, ਜਿਸ ਟਾਈਮ ਮੇਰਾ ਜਨਮ ਹੋਇਆ ਉਸ ਟਾਈਮ ਮੇਰੇ ਫਾਦਰ ਸਾਹਿਬ ਪੂਰੇ ਰਿਚ ਸੀ। ਘੋੜੀਆਂ ਕੂੜੀਆਂ ਵਧੀਆ ਐਨ ਟੌਰ ਨਾਲ ਜਿਉਂਦੇ ਸੀਗੇ। ਇੱਕ ਉਹਨਾਂ ਦਾ ਮਿੱਤਰ ਸੀਗਾ ਮਹਾ ਸਿੰਘ, ਤੇ ਉਹ ਇਕੱਠੇ ਹੀ ਰਹਿੰਦੇ ਸੀਗੇ। ਇਹ ਸਪਲਾਈ ਫਾਦਰ ਸਾਹਿਬ ਵੀ ਕਰਦੇ ਸੀ, ਉਹ ਵੀ ਕਰਦੇ ਸੀਗੇ, ਆਪੋ ਆਪਣੇ ਚੱਲ ਵੰਡ ਕੇ ਕੰਮ ਕਰਦੇ ਸੀਗੇ। ਲੇਕਿਨ ਇਹ ਆ ਵੀ ਇਸ ਗੱਲ ਦਾ ਇੱਕ ਦਾ ਦੁੱਖ ਹੈਗਾ, ਕਿਉਂਕਿ ਜਿਸ ਟਾਈਮ ਫਿਰ ਮੇਰਾ ਜਨਮ ਹੋਇਆ, ਜਨਮ ਤੋਂ ਬਾਅਦ ਵਿੱਚ ਮੈਂ ਬਿਮਾਰ ਹੋਇਆ, ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀਗਾ। ਮੈਂ ਘੱਟੋ ਘੱਟ 4-5 ਸਾਲ ਤਾਂ ਮੈਂ ਬੋਲਿਆ ਨਹੀਂ, ਨਾ ਮੈਂ ਮਾਂ ਦਾ ਦੁੱਧ ਪੀਤਾ, ਨਾ ਮੈਂ ਬੋਲਿਆ। ਆਹ ਸਾਇਲੈਂਟ ਹੋ ਗਿਆ ਸੀਗਾ ਵੀ ਸਾਰੇ ਲੋਕ ਚਾਚੇ ਤਾਏ ਵੀ ਮੇਰੇ ਕਹਿਣ ਲੱਗ ਗਏ ਸੀਗੇ, ਯਾਰ ਤੂੰ ਕਾਹਨੂੰ ਐਵੇਂ ਹੱਡੀਆਂ ਤੇ ਪੈਸੇ ਲਾਈ ਜਾਂਦਾ ਵਾ, ਵੀ ਇਹਨੇ ਬਚਣਾ ਨਹੀਂ ਹੈਗਾ, ਠੀਕ ਹੈ। ਵੀ ਉਹ ਮੈਨੂੰ ਐਂ ਕਹਿ ਕੇ ਛੱਡ ਦਿੰਦੇ ਸੀ ਵੀ ਇਹ ਤਾਂ ਮੂਰਖ ਪਾਗਲ ਹੋ ਗਿਆ, ਵੀ ਬੱਚੇ ਦਾ ਹੁਣ ਹੈ ਤਾਂ ਹੈ ਨਹੀਂ, ਜਿਉਂਦਾ ਤਾਂ ਹੈ ਨਹੀਂ, ਉਹ ਹੱਡੀਆਂ ਤੇ ਪੈਸੇ ਲਾਉਂਦਾ, ਇਹ ਗਲਤੀ ਕਰਦਾ। ਲੇਕਿਨ ਮੇਰੇ ਫਾਦਰ ਸਾਹਿਬ ਨੇ, ਮੇਰੀ ਮਾਤਾ ਨੇ ਮੇਰੇ ਤੋਂ ਇੱਕ ਆਸ ਰੱਖੀ ਹੋਈ ਸੀ ਵੀ ਇਹ ਠੀਕ ਹੋਊਗਾ। ਠੀਕ ਹੋਊਗਾ।
ਐਜਾ ਸਮਾਂ ਆਇਆ ਤੁਹਾਡੇ, ਜੇ ਜਦੋਂ ਹੀ ਪੈਦਾ ਹੁੰਦੇ ਉਦੋਂ ਸਰ ਬਿਮਾਰ ਹੋ ਜਾਂਦੇ ਹੋ।
ਬਿਮਾਰ ਹੋ ਜਾਂਦੇ ਆ।
ਤੇ 4 ਸਾਲ ਤੁਸੀਂ ਬੋਲਦੇ ਤੱਕ ਨਹੀਂ।
ਬੋਲਦੇ ਤੱਕ ਨਹੀਂ।
ਤੁਸੀਂ ਕਿਹਾ ਮੈਂ ਮਾਂ ਦਾ ਦੁੱਧ ਵੀ ਨਹੀਂ ਪੀਤਾ।
ਜੀ।
ਤੇ ਉਸ ਟਾਈਮ ਤਾਂ ਪਾਊਡਰ ਵਾਲਾ ਦੁੱਧ ਮੈਨੂੰ ਤਾਂ ਨਹੀਂ ਮੈਂ ਸੀ ਉਦੋਂ ਆਉਂਦਾ ਹੋਣਾ ਵੀ ਉਦੋਂ ਤੁਹਾਨੂੰ ਕੀ ਪਿਆਉਂਦੇ ਸੀਗੇ?
ਉਦੋਂ ਪਤਾ ਨਹੀਂਗਾ, ਕੁਝ ਵੀ ਨਹੀਂ ਖਾਂਦੇ ਪੀਂਦੇ, ਦਵਾਈਆਂ ਦਵਾਈਆਂ ਚੱਲਦੀਆਂ ਸੀਗੀਆਂ। ਔਰ ਦਵਾਈਆਂ ਦਵਾਈਆਂ ਚੱਲਦੀਆਂ, ਦਵਾਈਆਂ ਵੀ ਇੰਨੀਆਂ ਮਹਿੰਗੀਆਂ ਚੱਲੀਆਂ ਭਰਾ, ਵੀ ਜੋ ਕੁਝ ਸਾਡਾ ਬਣਿਆ ਜੁੜਿਆ ਸੀਗਾ ਤੇ ਸਭ ਉਹ ਸਾਡੀ ਪਾਪ ਦੀ ਕਮਾਈ ਪਾਪ ਦੇ ਵਿੱਚ ਹੀ ਨਿਕਲ ਗਈ। ਸੱਚ ਗੱਲ ਦੱਸਦਾ ਮੈਂ ਇਹ ਤੁਹਾਨੂੰ।
ਜਿਹੜੀ ਸਿਆਣੇ ਗੱਲ ਕਹਿੰਦੇ ਆ।
ਬਸ ਪਾਪ ਦੀ ਕਮਾਈ ਨਾ, ਖੂਹ ਦੀ ਮਿੱਟੀ ਖੂਹ 'ਚ ਪੈ ਗਈ ਵੀਰੇ। ਬਸ ਜਿਸ ਟਾਈਮ ਫਿਰ ਉਸ ਤੋਂ ਬਾਅਦ ਤਾਂ ਹਾਲਾਤ ਮਾੜੇ ਹੁੰਦੇ ਗਏ, ਇੰਨੇ ਕੁ ਹਾਲਾਤ ਮਾੜੇ ਦੇਖੇ ਮੇਰੀ ਮਾਂ ਨੇ। ਮੋਗੇ ਤੋਂ ਦਵਾਈ ਚੱਲਦੀ ਸੀ ਮੇਰੀ। ਉਦੋਂ ਤਾਂਗੇ ਤੂੰਗੇ ਜਿਹੇ ਚੱਲਦੇ ਹੁੰਦੇ ਸੀ ਉਸ ਸਮੇਂ ਦੇ ਵਿੱਚ। ਮੇਰੀ ਮਾਤਾ ਦੇ ਦੱਸਣ ਦੀਆਂ ਗੱਲਾਂ, ਮੇਰੇ ਪਿਤਾ ਦੇ ਦੱਸਣ ਦੀਆਂ ਗੱਲਾਂ ਨੇ। ਮੇਰੀ ਮਾਤਾ ਨੰਗੇ ਪੈਰੀਂ ਜਾਂਦੀ ਹੁੰਦੀ ਸੀ, ਦੇਖ ਲੈ ਕਿੱਥੋਂ, ਰਾਏਕੋਟ ਤੋਂ ਮੋਗਾ। ਚੱਪਲਾਂ ਲੈਣ ਨੂੰ ਪੈਸੇ ਨਹੀਂ ਸੀ ਰਹੇ ਉਸ ਸਮੇਂ ਸਾਡੇ ਕੋਲ। ਚੱਪਲਾਂ ਲੈਣ ਨੂੰ ਇੰਨੇ ਹਾਲਾਤ ਮਾੜੇ ਆ ਗਏ ਸੀ, ਚੱਪਲਾਂ ਲੈਣ ਨੂੰ ਪੈਸੇ ਨਹੀਂ ਸੀ ਰਹੇ। ਗਰਮੀ ਸਰਦੀ ਦੇ ਵਿੱਚ ਨੰਗੇ ਪੈਰੀਂ ਮੈਨੂੰ ਦਵਾਈ ਦਵਾ ਕੇ ਲਿਆਂਦੀ ਹੈ ਮੇਰੀ ਮਾਂ ਨੇ ਔਰ ਮੇਰੇ ਪਿਓ ਨੇ। ਮੇਰੇ ਤੋਂ ਐਡੀ ਵੱਡੀ ਆਸ ਰੱਖੀ ਹੋਈ ਸੀ ਵੀ ਠੀਕ ਹੋਊਗਾ, ਠੀਕ ਹੋਊਗਾ। ਪਰ ਉਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਸੀ ਵੀ ਇਹ ਠੀਕ ਤਾਂ ਕਰਨਾ ਕਰਨਾ। ਉਸ ਤੋਂ ਬਾਅਦ ਜਦੋਂ ਠੀਕ ਹੋਇਆ, ਫਿਰ ਉਹ ਜੇ ਹੁਣ ਮੈਂ ਐਸੀ ਗੱਲ ਹੋ ਗਈ ਸੀ ਕਿ ਜਦੋਂ ਮੈਂ ਠੀਕ ਹੋਇਆ, ਉਸ ਤੋਂ ਬਾਅਦ ਜੇ ਮੈਂ 2 ਮਿੰਟ ਵੀ ਚੁੱਪ ਕਰ ਜਾਂਦਾ ਸੀ, ਉਹਨਾਂ ਨੂੰ ਫਿਕਰ ਪੈਂਦੀ ਸੀ ਵੀ ਸਾਡੇ ਪੁੱਤ ਨੂੰ ਪਤਾ ਨਹੀਂ ਕੀ ਹੋ ਗਿਆ, ਮੇਰੇ ਮਾਂ ਬਾਪ ਨੂੰ। ਪਰ ਨਹੀਂ, ਉਹਨਾਂ ਨੇ ਫਿਰ ਉਸ ਤੋਂ ਅੱਗੇ ਫਿਰ ਚਲੋ ਜ਼ਿੰਦਗੀ ਵਧੀਆ ਬਣ ਗਈ। ਇੱਕ ਆਸ ਹੋਰ ਰੱਖੀ ਸੀ। ਮੈਂ ਪੜ੍ਹਾਈ ਛੱਡਤੀ ਸੀ ਕਿਉਂਕਿ ਗਰੀਬੀ ਤਬਕਾ ਜ਼ਿੰਦਗੀ ਹੋ ਗਈ ਸੀਗੀ। ਤੇ ਉਸ ਤੋਂ ਬਾਅਦ 'ਚ ਫਿਰ ਮੈਂ ਪੜ੍ਹਾਈ ਛੱਡੀ। ਜਦੋਂ ਪੜ੍ਹਾਈ ਦੇ ਵਿੱਚ ਤਾਂ ਮਨ ਕੀ ਲੱਗਣਾ ਸੀ, ਕਿਉਂਕਿ ਗਰੀਬੀ ਇੰਨੀ ਆ ਗਈ ਸੀ ਕਿ ਫਿਰ ਹਾਲਾਤ ਹੈ ਨਹੀਂ ਸੀਗੇ ਸਕੂਲ ਜਾਣ ਵਾਲੇ, ਹੈ ਨਾ। ਜਦੋਂ ਪੜ੍ਹਾਈ ਛੱਡੀ ਸੀ, ਫਿਰ ਮੈਂ ਇੱਕੋ ਹੀ ਮਾਤਾ ਨੂੰ ਕਿਹਾ ਸੀ, ਮੈਂ ਸੁਪਨਾ ਇੱਕ ਸਜਾ ਲਿਆ ਸੀਗਾ ਵੀ ਮੈਂ ਕਲਾਕਾਰ ਬਣਨਾ।
ਓਕੇ।
ਵੀ ਮਾਤਾ, ਮੈਂ ਇਹੋ ਜਿਹਾ ਕੰਮ ਕਰਨਾ ਜਿਹੜਾ ਪੂਰੇ ਪਿੰਡ 'ਚ ਨਾ ਹੋਵੇ। ਵੀ ਮੈਂ ਇੱਕ ਧਾਰ ਲਈ ਗੱਲ ਵੀ ਮੈਂ ਕਲਾਕਾਰ ਬਣਨਾ, ਵੀ ਮੈਂ ਕਲਾਕਾਰਾਂ ਕੋਲ ਜਾਇਆ ਕਰੂੰ, ਕੋਈ ਮੇਰੇ ਕੋਲ ਆਇਆ ਕਰੂ, ਵੀ ਮੈਂ ਅਲੱਗ ਜਿਹਾ ਕੰਮ ਕਰਨਾ ਆਪਣੇ ਪਿੰਡ ਤੋਂ ਸਾਰੇ ਤੋਂ, ਹੈ ਨਾ।
ਇਹ ਮੈਂ ਤੁਸੀਂ ਦੱਸਿਆ ਪਾਪ ਦੀ ਕਮਾਈ ਪਾਪ 'ਚ ਲੱਗੀ।
ਜੀ।
ਪਹਿਲਾਂ ਪੈਸਾ ਬਰਬਾਦ ਹੋਇਆ।
ਜੀ।
ਤੁਹਾਡੀ ਲਾਈਫ ਦੀ ਗੱਲ ਕਰਦੇ, ਪਹਿਲਾਂ ਪੈਸਾ ਬਾਪੂ ਨੇ ਕਮਾਇਆ, ਆਪਾਂ ਕਹਿ ਲਈਏ ਜਿਵੇਂ ਅੱਜ ਦਾ ਚਿੱਟਾ।
ਜੀ।
ਉਸ ਟਾਈਮ ਦਾ ਡੋਡੇ ਫੀਮ ਇਹ ਚੀਜ਼ ਸੀਗੀ, ਡੋਡੇ ਹੋ ਗਈ, ਫੀਮ ਹੋ ਗਈ। ਜੇ ਅੱਜ ਆਪਾਂ ਕਹਿ ਲਈਏ ਨਾ, ਬੰਦਾ ਕਹੇ ਜਵਾਕ ਚਿੱਟੇ ਤੇ ਲਾਤਾ, ਤੇ ਆਪਾਂ ਸੌ ਗਾਲ ਕੱਢਦੇ ਹਾਂ ਜਿਵੇਂ, ਹਨਾ, ਜੀ। ਕਿ ਇਹ ਕਹਿੰਦਾ ਜਵਾਕ ਦੇ ਖਰਾਬ ਕਰਤਾ। ਉਸ ਟਾਈਮ ਕਈ ਮਾਵਾਂ ਨੇ ਦਸੀਸਾਂ ਵੀ ਦਿੱਤੀਆਂ ਨੇ ਸਾਡੇ ਬਾਪੂ ਨੂੰ ਕਿ ਹਾਂ ਇਹ ਕਿ ਸਾਡਾ ਜਵਾਕ ਇਹਨੂੰ ਡੋਡੇ ਤੇ ਲਾਤਾ, ਫੀਮ ਤੇ ਲਾਤਾ, ਆਹ ਕਰਤਾ। ਕਿ ਤੁਹਾਨੂੰ ਕੀ ਲੱਗਦਾ ਉਹਨਾਂ ਦੀਆਂ ਦਸੀਸਾਂ ਤੁਹਾਡੇ ਤੇ ਪਈਆਂ? 4 ਸਾਲ ਜਿਹੜਾ ਤੁਸੀਂ ਚੁੱਪ ਰਹੇ, ਬਿਮਾਰ ਰਹੇ, ਤੁਹਾਡੇ ਤੇ ਲੱਖਾਂ ਰੁਪਏ ਖਰਚ ਹੋਏ ਹੋਣੇ ਜਿੱਥੋਂ ਤੁਸੀਂ ਦੱਸਦੇ ਹੋ।
ਜੀ।
ਤੇ ਤੁਹਾਨੂੰ ਕੀ ਲੱਗਦਾ ਉਹ ਮਾਵਾਂ ਦੀ ਦਸੀਸਾਂ ਤੁਹਾਡੇ ਤੇ ਲੱਗੀਆਂ?
ਇਹ ਗੱਲ ਹੈਗੀ ਹੈ ਸਰ, ਹੈਗੀ ਹੈ ਗੱਲ ਇਹ। ਜਿੱਦਾਂ ਕਿ ਅੱਜ ਦਾ ਮਾਹੌਲ ਚੱਲਦਾ ਚਿੱਟੇ ਦਾ, ਠੀਕ ਹੈ ਜੀ, ਜਿੰਨਾ ਵੀ ਕਿਸੇ ਨੇ ਕੋਈ ਪਾਪ ਕਮਾਇਆ ਸੀ, ਜਿਨ੍ਹਾਂ ਨੇ ਜ਼ਿਆਦਾ ਕਮਾਇਆ ਓਨਾ ਕੁ ਡੰਨ ਮਿਲਿਆ, ਜਿਨ੍ਹਾਂ ਨੇ ਘੱਟ ਕਮਾਇਆ ਓਨਾ ਕੁ ਡੰਨ ਮਿਲਿਆ। ਚਾਹੇ ਕਲੰਕ ਹੀ ਲੱਗ ਗਿਆ ਉਹ ਚੀਜ਼ ਦੇ ਨਾਂ ਤੇ, ਪਾਪ ਤਾਂ ਪਾਪ ਹੀ ਆ ਕਿਸੇ ਤਰ੍ਹਾਂ ਦੀ ਵੀ ਆ। ਰੱਬ ਮੱਤ ਮਾਰਦਾ, ਫਿਰ ਲੱਤ ਨਹੀਂ ਮਾਰਦਾ। ਉਹ ਸਾਡੀ ਬੁੱਧੀ ਭ੍ਰਿਸ਼ਟ ਕਰ ਦਿੰਦਾ ਵਾ, ਕਿਉਂਕਿ ਸਾਡੇ ਮੂੰਹੋਂ ਵੱਡੀਆਂ ਗੱਲਾਂ ਕਹਾ ਦਿੰਦਾ। ਠੀਕ ਹੈ ਜੀ। ਲੇਕਿਨ ਉਹ ਪਾਪ ਦੀ ਕਮਾਈ ਇਸੇ ਕਰਕੇ ਨਿਕਲੀ, ਖਬਰਾਂ ਕਿੰਨੇ ਮਾਵਾਂ ਦੇ ਪੁੱਤਾਂ ਨੂੰ ਗਲਤ ਰਾਹ ਤੇ ਲਾਇਆ ਹੋਊ ਉਹਨਾਂ ਨੇ, ਕਿੰਨੇ ਘਰ ਬਰਬਾਦ ਹੋਏ ਹੋਣਗੇ ਉਹਦੇ ਨਾਲ, ਉਹ ਦਾਰੂ ਨਾਲ, ਉਹ ਫੀਮ ਨਾਲ, ਉਹ ਡੋਡਿਆਂ ਦੇ ਨਾਲ, ਹਨਾ।
ਵੀ ਉਹ ਪਾਪ ਦੀ ਕਮਾਈ ਪਾਪ 'ਚ ਨਿਕਲ ਗਈ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਪਾਪ ਦੀ ਕਮਾਈ ਪਾਪ 'ਚ ਨਿਕਲ ਗਈ। ਜੋ ਕੁਛ ਸਾਡੇ ਰੰਗ ਢੰਗ, ਰਹਿਣੀ ਬਹਿਣੀ ਸਾਡੀ ਸੀਗੀ, ਸਾਡੀ ਸਰਦਾਰੀ ਸੀਗੀ। ਮੇਰਾ ਚਾਚਾ ਔਰ ਮੇਰਾ ਪਾਪਾ, ਇਹ ਚਾਚੇ ਤੇ ਭਜਨ ਸਿੰਘ ਜੀ, ਮੇਰਾ ਚਾਚਾ ਭਜੋ, ਉਹ ਜਦੋਂ ਇਕੱਠੇ ਜਾਂਦੇ ਸੀ ਨਾ, ਇੱਦਾਂ ਜਿੱਦਾਂ ਕਿ ਮੈਂ ਤੁਹਾਡੇ ਸਾਹਮਣੇ ਹੁਣ ਡਰੈਸ 'ਚ ਆਇਆ, ਤੇ ਉਹ ਜਦੋਂ ਮੇਲਿਆਂ ਦੇ ਵਿੱਚ ਜਾਂਦੇ ਸੀ ਨਾ, ਲੋਕ ਕਹਿੰਦੇ ਸੀ ਵੀ ਉਹ ਕਲਾਕਾਰ ਆ ਗਏ। ਉਹਨਾਂ ਨੂੰ ਕਹਿੰਦੇ ਸੀ ਕਲਾਕਾਰ ਆ ਗਏ। ਮੇਰੇ ਚਾਚੇ ਨੂੰ, ਮੇਰੇ ਪਾਪੇ ਨੂੰ ਉਹਨਾਂ ਨੇ ਇਹ ਗੱਲ ਕਹਿਣੀ, ਜਦੋਂ ਮੇਲੇ ਮੂਲੇ ਦੇਖਣ ਦੇ ਸ਼ੌਕੀਨ ਸੀ, ਕਿਉਂਕਿ ਟੌਰ ਰਹਿੰਦੀ ਸੀ ਨਾ, ਪੂਰੀ ਇੱਕ ਚੜ੍ਹਾਈ ਸੀ ਉਹਨਾਂ ਦੀ ਉਸ ਸਮੇਂ। ਤੇ ਉਹ ਜਦੋਂ ਜਾਂਦੇ ਸੀ ਨਾ ਮੇਲੇ ਮੂਲੇ ਦੇ ਵਿੱਚ, ਉਹ ਇੱਦਾਂ ਕਹਿੰਦੇ ਸੀ ਲੋਕ ਵੀ ਆਹ ਕਲਾਕਾਰ ਆ ਗਿਆ ਕੋਈ। ਉਹ ਫਿਰ ਉਹਨਾਂ ਨੇ ਦੱਸਿਆ, ਭਰਾਵਾ, ਅਸੀਂ ਤਾਂ ਆਪ ਦੇਖਣ ਹੀ ਆਏ ਆ।
ਓਕੇ। ਜੇ ਤੁਸੀਂ ਹੁਣ ਗੱਲ ਕੀਤੀ ਹੈ ਨਾ ਕਿ ਜਾਂਦੇ ਸੀ, ਮੇਲਿਆਂ ਤੇ ਜਾਂਦੇ ਸੀ ਤੁਸੀਂ, ਹੁਣ ਉਦੋਂ ਉਹਨਾਂ ਦੀ ਚੜ੍ਹਾਈ ਹੁੰਦੀ, ਲੋਕ ਦੱਬਦੇ ਹੋਣਗੇ ਉਹਨਾਂ ਤੋਂ, ਕਿਉਂਕਿ ਪੈਸੇ ਨਾਲ ਬੰਦਾ ਕੁਛ ਬੋਲਦਾ ਨਹੀਂ ਹੁੰਦਾ ਮੂਹਰੇ। ਤੁਹਾਡੇ ਕੋਲ ਪੈਸਾ ਖਤਮ ਹੋਇਆ ਤੁਹਾਡੇ ਤੇ ਗਰੀਬੀ ਆਈ ਤੁਹਾਡੇ ਤੋਂ ਜਦੋਂ ਤੁਸੀਂ ਬਾਹਰ ਜਾਂਦੇ ਸੀਗੇ, ਤੁਹਾਨੂੰ ਕਦੇ ਇਹ ਲੋਕਾਂ ਦੇ ਸੁਣਨ ਨੂੰ ਮਿਲਿਆ ਕਿ ਬਈ ਆਹ ਦੇਖ ਲਓ, ਆਹ ਬੰਦਾ ਆਉਂਦਾ, ਇਹਦੇ ਪਿਓ ਨੇ ਆਹ ਕੁਛ ਕੀਤਾ ਸੀ, ਅੱਜ ਇਹ ਹਾਲਾਤ ਆ?
ਜੀ। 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 ਜੀ, ਮਿਲਦੇ ਆ।
ਮਿਲਦੇ ਆ?
ਮਿਲਦੇ ਆ, ਜਿਹੜੇ ਉਹਨਾਂ ਦੇ ਹਾਣੀ ਆ, ਉਹ ਦੱਸਦੇ ਆ ਸਾਨੂੰ।
ਤੁਹਾਨੂੰ ਸੁਣਾਈ ਕੀਤੀ ਹੈ ਕਦੇ?
ਸੁਣਾਈ ਹੁੰਦੀ ਹੈ ਜੀ, ਸੁਣਾਈ। ਜਿਵੇਂ ਕਿ ਹੁਣ ਮੈਂ ਰਿਸ਼ਤੇਦਾਰਾਂ ਦੇ ਵਿੱਚ ਜਾਂਦਾ, ਮੈਂ ਜਿਵੇਂ ਨਾਨਕੇ ਪਰਿਵਾਰ 'ਚ ਹੋ ਗਿਆ, ਜਾਂ ਮੈਂ ਕਿਤੇ ਹੋਰ ਜਾਂਦਾ, ਜਾਂ ਮੈਂ ਆਪਣੇ ਭੂਆ ਕੋਲ ਜਾਂਦਾ, ਹੈ ਨਾ, ਤੇ ਇਹਨਾਂ ਦੇ ਵਿੱਚ ਹੁੰਦੀ ਹੈ ਗੱਲ ਵੀ ਆਹ ਦੇਖ ਲਓ, ਮੇਹਰ ਸਿੰਘ ਕਲਿਆਣਾ ਕਿੱਦਾਂ ਦਾ ਸੀਗਾ, ਕਿੱਦਾਂ ਦੇ ਸੀ ਇਹ ਮੁੰਡੇ, ਵੀ ਅੱਜ ਇਹ ਕਿੱਦਾਂ ਦੇ ਹੋ ਗਏ ਆ, ਹੈ ਨਾ। ਉਹ ਚੀਜ਼ਾਂ ਸੁਣਨ ਨੂੰ ਮਿਲਦੀਆਂ ਕਈ ਜਗ੍ਹਾ ਤੋਂ, ਜਿਹੜੇ ਉਹ ਪਿਛਲਾ ਸਮਾਂ ਸਾਡਾ ਦੇਖਿਆ ਹੋਇਆ ਜਿਨ੍ਹਾਂ ਨੇ। ਹੁਣ ਦੇ ਹਾਲਾਤ ਤਾਂ ਜੇ ਹੁਣ ਗਰੀਬੀ ਤਾਂ ਕਿਹੜੇ ਦੇਖੀਏ ਆਪਾਂ, ਪਿੰਡ ਦੇ ਹਾਲਾਤਾਂ ਦੇ ਹਿਸਾਬ ਨਾਲ ਤੁਸੀਂ ਵੀ ਘਰ ਗਏ ਹੋ। ਜਿਹੜੇ ਹੁਣ ਦੇ ਹਾਲਾਤ ਆ, ਲੋਕ ਤਾਂ ਉਸ ਹਿਸਾਬ ਨਾਲ ਜਾਣਦੇ, ਜਿਵੇਂ ਸਾਡੀ ਬੈਕਗ੍ਰਾਉਂਡ ਸੀ, ਉਹ ਨਹੀਂ ਸੀ ਜਾਣਦੇ, ਜੋ ਮੇਰੇ ਫਾਦਰ ਸਾਹਿਬ ਦੀ ਠੁੱਕ ਸੀ। ਜਿੱਦਾਂ ਕਿ ਮੈਂ ਪਿੰਡ ਹੁਣ ਮੂਵੀਆਂ ਕਰਦਾ ਜਾਂ ਮੈਂ ਗੀਤ ਕਰਦਾ, ਫਿਲਮਾਂ ਬਣਾਉਂਦੇ ਆ, ਮੇਰੇ ਫਾਦਰ ਸਾਹਿਬ ਵੀ ਉਸ ਸਮੇਂ ਇੱਦਾਂ ਹੀ ਹੁੰਦੇ ਸੀਗੇ, ਨਕਲਾਂ ਕਰਦੇ ਹੁੰਦੇ ਸੀ। ਬੜੇ ਸਟਾਰ, ਬੜੇ ਉਸ ਸਮੇਂ ਦੇ ਸਟਾਰ ਡਰਾਮੇਬਾਜ਼ ਵਾਲੇ। ਤੇ ਮੇਰੇ ਜਿਹੜਾ ਹੁਣ ਤਾਂ ਗੁਰੂ ਘਰ ਬਣਾ ਦਿੱਤਾ ਆਪਣੇ ਕੋਲੇ, ਰਵਿਦਾਸ ਭਗਤ ਗੁਰਦੁਆਰਾ ਨਾਲ ਹੀ ਮੇਰੇ। ਤੇ ਉਹ ਪਹਿਲਾਂ ਧਰਮਸ਼ਾਲਾ ਵੱਜਦੀ ਸੀਗੀ, ਉੱਥੇ ਨਕਲਾਂ ਕਰਨੀਆਂ, ਬਹੁਤ ਆਉਣਾ ਵੱਡੀਆਂ ਵੱਡੀਆਂ ਪਾਰਟੀਆਂ ਨੇ ਉੱਥੇ। ਤੇ ਕੋਈ ਕੋਈ ਦਿਨ 15-15 ਦਿਨ ਡਰਾਮੇ ਕਰਦੇ ਹੁੰਦੇ ਸੀ। ਮੇਰੇ ਫਾਦਰ ਸਾਹਿਬ ਦੀ ਡਿਊਟੀ ਹੁੰਦੀ ਸੀ, ਉਹਨਾਂ ਨੇ ਬੁਲਾਉਣਾ ਆਪਦੇ ਖਰਚੇ ਤੇ, ਉੱਥੇ ਡਰਾਮੇ ਕਰਾਉਂਦੇ ਹੁੰਦੇ ਸੀਗੇ ਉਸ ਸਮੇਂ। ਤੇ ਜਿੱਦਾਂ ਕਿ ਮੈਂ ਹੁਣ ਸ਼ੂਟਿੰਗਾਂ ਕਰਾ ਰਿਹਾ ਵਾਂ, ਇਹ ਬਲੱਡ 'ਚ ਹੁੰਦੀਆਂ ਨੇ ਗੱਲਾਂ, ਕੋਈ ਮੈਂ ਨਹੀਂ, ਕਿਉਂਕਿ ਜਿੱਦਾਂ ਕਿ ਫਾਦਰ ਸਾਹਿਬ ਕਰਦੇ, ਕੋਈ ਮੈਂ ਮਿੱਥ ਕੇ ਨਹੀਂ ਕਰ ਰਿਹਾ, ਇਹ ਬਲੱਡ 'ਚ ਹੁੰਦੀਆਂ ਨੇ ਗੱਲਾਂ।
ਬਲੱਡ 'ਚ ਹੁੰਦੀਆਂ ਨੇ।
ਸ਼ੌਂਕ ਉਹੋ ਜਿਹਾ ਪੈਦਾ ਹੋ ਗਿਆ ਦਿਮਾਗ ਦੇ ਵਿੱਚ, ਉਹ ਜਿਹੇ ਕੰਮ ਕਰਨ ਲੱਗ ਗਏ ਸੀ। ਕੋਈ ਐਦਾਂ ਦੀ ਨਹੀਂ ਗੱਲ ਹੈ ਕੋਈ ਜਾਂ ਕੋਈ ਆਪਾਂ ਜਾਣ ਕੇ ਵੀ ਪਿਓ ਨੇ ਆਹ ਕੀਤੇ, ਬਿਲਕੁਲ ਨਹੀਂ। ਇਹ ਕੁਦਰਤੀ ਗੱਲ ਹੀ ਹੋ ਰਹੀ ਹੈ ਇਹ। ਜਿੱਦਾਂ ਕਿ ਬਲੱਡ ਦੇ ਵਿੱਚ ਹੁੰਦੀਆਂ ਨਾ ਗੱਲਾਂ, ਕਿਉਂਕਿ ਸਾਡਾ ਦਿਮਾਗ ਹੀ ਉਹ ਚੀਜ਼ ਨੂੰ ਕੈਚ ਕਰ ਰਿਹਾ ਸੀਗਾ ਉੱਥੇ। ਫਿਰ ਉਹ ਕੈਚਿੰਗ ਕਰਦੇ ਕਰਦੇ ਆ ਗਈ ਸੀ ਸਾਹਮਣੇ ਤੁਹਾਡੇ ਬਸ।
ਜੇ ਆਪਾਂ ਇਹ ਟੌਪਿਕ ਨੂੰ ਇੱਥੇ ਸਮਾਪਤ ਕਰੀਏ, ਤੁਸੀਂ ਐਂਡ ਤੇ ਕੀ ਸਿੱਖਿਆ ਦੇਣਾ ਚਾਹੁੰਦੇ ਹੋ ਆਪਦੇ ਜੀਵਨ ਤੋਂ? ਤੁਹਾਨੂੰ ਕੀ ਸਿੱਖਿਆ ਮਿਲੀ ਤੇ ਜਨਤਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ, ਸਿੱਖਿਆ ਤਾਂ ਦੇਖੋ ਇੰਦਰਪਾਲ ਜੀ, ਮੈਨੂੰ ਇੱਕੋ ਹੀ ਮਿਲੀ ਆ ਵੀ ਪਾਪ ਨਾ ਕਰੋ। ਪਾਪ ਦੀ ਕਮਾਈ ਪਾਪ ਦੇ ਰਾਹ ਹੀ ਨਿਕਲ ਜਾਂਦੀ ਹੈ। ਜਿੱਦਾਂ ਕਿ ਸਿਆਣੇ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਖੂਹ ਦੀ ਮਿੱਟੀ ਖੂਹ 'ਚ ਪੈ ਜਾਂਦੀ ਆ। ਵੀ ਕਿਸੇ ਦੀ ਜਾਂ ਕੋਈ ਆਪਾਂ ਗਲਤ ਰਾਹ ਪਾ ਕੇ, ਗਲਤ ਗਾਈਡ ਕਰਕੇ, ਸਭ ਤੋਂ ਵੱਡੀ ਮੇਰੀ ਕੋਸ਼ਿਸ਼ ਇਹ ਹੁੰਦੀ ਆ, ਚਾਹੇ ਕੋਈ ਮੇਰੇ ਵਾਲੇ ਫੀਲਡ ਦੇ ਵਿੱਚ ਆਉਣਾ ਚਾਹੁੰਦਾ, ਚਾਹੇ ਕਿਸੇ ਹੋਰ ਫੀਲਡ 'ਚ ਜਾਣਾ ਚਾਹੁੰਦਾ, ਬੱਚੇ ਆ, ਧੀਆਂ ਨੇ ਜਾਂ ਕਿਸੇ ਦਾ ਪੁੱਤ ਆ, ਮੈਨੂੰ ਬਹੁਤ ਸਾਰੇ ਕਹਿੰਦੇ ਹੁੰਦੇ ਵੀ ਤੁਸੀਂ ਆਪਣੀ ਲਾਈਨ 'ਚ ਲੈ ਕੇ ਜਾਓ, ਸਾਨੂੰ ਵੀ ਲੈ ਜਾਓ। ਮੈਂ ਹਮੇਸ਼ਾ ਇੱਕ ਸਮਾਜ ਸੇਧ ਦੀ ਗੱਲ ਇੱਕੋ ਹੀ ਆ ਮੇਰੇ ਕੋਲ ਵੀਰੇ, ਵੀ ਮੈਂ ਉਹ ਨਹੀਂ ਕਹਿਣਾ ਚਾਹੁੰਦਾ ਵੀ ਫਲਾਣੇ ਦਾ ਪੁੱਤ ਮੈਂ ਐਂ ਕਰਤਾ, ਜਿਉਂ ਕਰਤਾ। ਦੇਖੋ, ਇਹ ਜ਼ਿੰਦਗੀ ਦੀ ਸਟਰਗਲ ਬਹੁਤ ਵੱਡੀ ਹੈ। ਜਿਹੜੀ ਸਾਡੀ ਲਾਈਨ ਹੈ ਨਾ, ਬਹੁਤ ਮਿਹਨਤ ਭਾਲਦੀ ਹੈ ਇਹ। ਮੈਂ ਇਸੇ ਕਰਕੇ ਪਹਿਲਾਂ ਨੂੰ ਇਹ ਕਹਿਣਾ ਨਾ, ਪਹਿਲਾਂ ਤਾਂ ਤੁਸੀਂ ਦੇਖੋ ਮਿਹਨਤ ਕਰਨੀ ਹੈ, ਮਿਹਨਤ ਦੇ ਬਾਅਦ ਦੇ ਵਿੱਚ ਇਹ ਨਾ ਸੋਚਿਓ ਤੁਸੀਂ ਕਾਮਯਾਬ ਹੋ ਜਾਓਗੇ। ਮੈਂ ਪਹਿਲਾਂ ਵੀ ਇੰਟਰਵਿਊ ਦੇ ਵਿੱਚ ਬੋਲੀ ਇਹ ਗੱਲ। ਮੈਂ ਸਾਰਿਆਂ ਨੂੰ ਸਮਾਜ ਸੇਧ ਇਹੀ ਦੇਣੀ ਚਾਹੁੰਦਾ ਵਾਂ ਵੀ ਕੋਈ ਵੀ ਗਲਤ ਕੰਮ ਕਰਦਾ, ਕੋਈ ਵੀ ਗਲਤ ਕੰਮ ਕਰਦਾ ਵੀਰੇ, ਗਲਤ ਦੇ ਕੰਮ ਦੇ ਗਲਤ ਨਤੀਜੇ ਹੁੰਦੇ ਆ। ਹਮੇਸ਼ਾ ਹੀ ਆਪਾਂ ਸੁਣਦੇ ਆਏ ਹਾਂ ਗੱਲਾਂ। ਵੀ ਮੈਂ ਤਾਂ ਮੈਸੇਜ ਇਹੀ ਦੇਣਾ ਚਾਹੂੰਗਾ ਵੀ ਕੋਈ ਵੀ ਧੀ ਪੁੱਤ ਗਲਤ ਰਾਹ ਨਾ ਪਵੇ, ਕੋਈ ਵੀ ਧੀ ਪੁੱਤ ਕੋਈ ਨਸ਼ੇ ਨਾ ਲੱਗੇ, ਕੋਈ ਗਲਤ ਰਾਹ ਨਾ ਪਵੇ, ਕਿਉਂਕਿ ਇਹ ਗਲਤ ਕੰਮ ਦੇ ਗਲਤ ਨਤੀਜੇ ਹੁੰਦੇ ਆ ਵੀਰੇ। ਤੁਸੀਂ ਤਾਂ ਨਸ਼ੇ ਪੱਤੇ ਕਰਕੇ ਅਲੋਪ ਹੋ ਜਾਣਾ, ਜਾਂ ਰਹੋਗੇ ਜ਼ਿੰਦਗੀ ਦੇ ਵਿੱਚ ਕੁਛ ਟਾਈਮ ਰਹੋਗੇ, ਜਾਂ ਤੁਸੀਂ ਸਮਾਪਤ ਹੋ ਜਾਓਗੇ। ਉਸ ਤੋਂ ਬਾਅਦ ਵਿੱਚ ਮਾਪਿਆਂ ਦਾ ਕੀ ਹਾਲ ਹੋਣਾ, ਜਾਂ ਮਾਪਿਆਂ ਨੂੰ ਤਾਅਨੇ ਸੁਣਨ ਨੂੰ ਮਿਲਣੇ ਆ। ਉਹ ਮੈਂ ਕਹਿੰਦਾ ਵੀ ਇਹ ਚੀਜ਼ਾਂ ਕਿਸੇ ਨੂੰ ਨਾ ਮਿਲਣ। ਅੱਜ ਮੈਂ ਸਾਫ਼ ਸੁਥਰੀ ਜ਼ਿੰਦਗੀ ਜਿਉ ਰਿਹਾ, ਸੱਚ ਦੀ ਜ਼ਿੰਦਗੀ ਜਿਉ ਰਿਹਾ, ਵਧੀਆ ਜਿਉ ਰਿਹਾ ਵਾਂ। ਕਿਉਂ ਜਿਉ ਰਿਹਾ? ਕਿਉਂਕਿ ਮੇਰੇ ਮਾਪਿਆਂ ਨੇ ਚੰਗੇ ਕੰਮ ਕਰੇ ਸੀਗੇ। ਉਸ ਤੋਂ ਬਾਅਦ 'ਚ ਪਹਿਲਾਂ ਮਾੜਾ ਕੰਮ ਕੀਤਾ, ਉਹ ਤੁਹਾਨੂੰ ਦੱਸ ਦਿੱਤਾ। ਫਿਰ ਉਸ ਤੋਂ ਬਾਅਦ 'ਚ ਉਹਨਾਂ ਨੇ ਮਿਹਨਤ ਕਰੀ ਹੈ, ਮਤਲਬ ਮਿਹਨਤ ਕਰਕੇ ਉਹੋ ਜਿਹਾ ਰੰਗ ਢੰਗ ਨਹੀਂ ਲਿਆ ਸਕੇ, ਕਿਉਂਕਿ ਗਰੀਬੀ ਦੇ ਵਿੱਚ ਹੀ ਰਹਿ ਗਏ ਉਹ।
ਠੀਕ ਹੈ ਜੀ।
ਉਹ ਜ਼ਿੰਦਗੀ ਨਹੀਂ, ਪਾਪ ਦੀ ਕਮਾਈ ਛੇਤੀ ਚਮਕ ਦਮਕ ਤਾਂ ਲਿਆ ਦਿੰਦੀ ਹੈ ਸਾਨੂੰ, ਬਹੁਤ ਜਲਦੀ ਸਾਨੂੰ ਐ ਇੱਥੋਂ ਫਰਸ਼ ਤੋਂ ਅਰਸ਼ ਤੇ ਪਹੁੰਚਾ ਦਿੰਦੀ ਹੈ, ਲੇਕਿਨ ਉਹ ਸਾਡੇ ਮਨ ਨੂੰ ਸਕੂਨ ਨਹੀਂ ਹੁੰਦਾ। ਜੋ ਵੀ ਹੁਣ ਮੈਂ ਕੰਮ ਕਰ ਰਿਹਾ, ਮੈਂ ਆਪਦੀ ਮਿਹਨਤ ਦੇ ਨਾਲ ਕਰ ਰਿਹਾ, ਠੀਕ ਹੈ ਜੀ। ਜੋ ਵੀ ਜਿੰਨਾ ਵੀ ਮੈਂ ਜਿੰਨਾ ਕੁ ਜੋਗਾ ਹੈਗਾ, ਮੈਂ ਆਪਣੀ ਮਿਹਨਤ ਕਰਕੇ ਆਇਆ, ਪਰ ਮੈਨੂੰ ਪਤਾ ਮੇਰੀ ਕਿੰਨੀ ਮਿਹਨਤ ਲੱਗੀ ਹੈ ਇਸ ਲਾਈਨ ਦੇ ਵਿੱਚ। ਹਜੇ ਵੀ ਲੋਕ ਸਾਨੂੰ ਅੱਗੇ ਨਹੀਂ ਲੰਘਣ ਦਿੰਦੇ, ਜੜ੍ਹਾਂ ਐਂ ਕੈਂਚੀ ਮਾਰਨ ਵਾਲੀ ਗੱਲ ਕਰਦੇ ਆ। ਹਜੇ ਵੀ ਅੱਗੇ ਨਹੀਂ ਲੰਘਣ ਦਿੰਦੇ ਸਾਨੂੰ, ਐਸੀ ਕੈਂਚੀ ਚੱਲਦੀ ਹੈ ਵਿੱਚ, ਕਿਉਂਕਿ ਤੁਹਾਨੂੰ ਪਿੱਛੇ ਖਿੱਚਣ ਵਾਲੇ ਬਹੁਤ ਮਿਲਣਗੇ ਵੀਰੇ, ਅੱਗੇ ਵਧਾਉਣ ਵਾਲਾ ਤਾਂ ਕੋਈ ਹੋਊ ਹਮਦਰਦ ਬੰਦਾ। ਮੈਂ ਤਾਂ ਇਹ ਗੱਲ ਕਹਿਣਾ ਵਾਂ ਵੀ ਕਿਸੇ ਵੀ ਲਾਈਨ ਦੇ ਵਿੱਚ ਜੁੜਨਾ ਵਾ, ਸੋਚ ਸਮਝ ਕੇ ਜੁੜਨਾ ਵਾ। ਉਸ ਤੋਂ ਪਹਿਲਾਂ ਇਹ ਤੁਹਾਡੇ ਵਿੱਚ ਦਿਮਾਗ 'ਚ ਹੋਣੀ ਚਾਹੀਦੀ ਆ ਵੀ ਸਾਫ਼ ਸੁਥਰੇ ਢੰਗ ਨਾਲ ਜੁੜਨਾ, ਕਿਸੇ ਵੀ ਕੰਮ ਦੇ ਵਿੱਚ ਜੁੜਨਾ, ਕੰਮ ਕਰਨਾ, ਕਿਉਂਕਿ ਗਲਤ ਰਸਤੇ ਨਹੀਂ ਪੈਣਾ ਵੀਰੇ ਕਿਸੇ ਨੇ, ਚਾਹੇ ਉਹ ਧੀ ਆ ਸਾਡੀ, ਚਾਹੇ ਉਹ ਕੋਈ ਭੈਣ ਆ, ਚਾਹੇ ਕੋਈ ਸਾਡੇ ਮਾਤਾ ਵਾ। ਪਰ ਗਲਤ ਕੰਮ ਤੋਂ ਬਚਣਾ ਵੀਰੇ, ਕਿਉਂਕਿ ਕੱਲ੍ਹ ਨੂੰ ਅਸੀਂ ਇਹ ਨਾ ਕਹਿ ਸਕੀਏ। ਅੱਜ ਮੈਂ ਤੁਹਾਡੇ ਸਾਹਮਣੇ ਗੱਲ ਕਰ ਰਿਹਾ, ਮੈਂ ਸਾਫ਼ ਸੁਥਰੇ ਤਰੀਕੇ ਨਾਲ ਕਰ ਰਿਹਾ। ਜੇ ਕੋਈ ਮੇਰੇ 'ਚ ਕਮੀ ਹੁੰਦੀ ਤਾਂ ਤੁਸੀਂ ਮੈਨੂੰ ਕਹਿ ਸਕਦੇ ਸੀਗੇ ਵੀ ਯਾਰ ਤੂੰ ਤਾਂ ਆਏਂ ਸੀਗਾ ਪਹਿਲਾਂ, ਤੂੰ ਅੱਜ ਆਹ ਗੱਲਾਂ ਕਰਦਾ। ਨਹੀਂ, ਜੋ ਵੀ ਕੁਛ ਕੀਤਾ, ਵਕਤ ਹੰਢਾਇਆ, ਗਰੀਬੀ ਦਾਵੇ ਵੀ ਉੱਠੇ ਆ, ਮਿਹਨਤ ਕੀਤੀ ਆ, ਜਿੰਨੇ ਕੁ ਜੋਗੇ ਹੋਏ ਆ ਤੁਹਾਡੇ ਸਾਹਮਣੇ ਆ। ਬਹੁਤ ਜ਼ਿਆਦਾ ਮਿਹਨਤ ਦੇ ਨਾਲ ਇੱਥੋਂ ਤੱਕ ਆਏ ਆ ਇੰਦਰਪਾਲ ਜੀ।
ਹਾਂਜੀ।
ਬੜਾ ਵਕਤ ਹੰਢਾਇਆ ਮੈਂ। ਹੁਣ ਜਿਹੜਾ ਪਿੰਡ ਵਾਲਾ ਘਰ ਆ, ਮੈਂ ਇਸੇ ਕਰਕੇ ਚੇਂਜ ਨਹੀਂ ਕਰਦਾ, ਉਹਦੇ ਨੂੰ ਬਦਲੀ ਨਹੀਂ ਕਰਦਾ, ਉੱਥੇ ਉਵੇਂ ਓਨਾ ਹੀ ਰੱਖਣਾ, ਕਿਉਂਕਿ ਸਾਨੂੰ ਸਾਡੀ ਔਕਾਤ ਯਾਦ ਹੁੰਦੀ ਰਹੇ।
ਕਿਆ ਬਾਤ ਹੈ ਬਾਈ।
ਤੇ
ਵੀਰੇ, ਇਹ ਸਨ ਲੈਬਰਦੀਪ ਸਿੰਘ ਬੁਰਜ ਜੀ। ਤੇ ਮੈਨੂੰ ਜਿਹੜੀ ਸਿੱਖਿਆ ਮਿਲੀ ਆ ਕਿ ਆਪਾਂ ਸਿਆਣੇ ਕਹਿੰਦੇ ਹੁੰਦੇ ਆ ਨਾ, ਮਾਪਿਆਂ ਦੀ ਕੀਤੀਆਂ ਜਵਾਕਾਂ ਨੂੰ ਭੁਗਤਣੀਆਂ ਪੈਂਦੀਆਂ ਨੇ। ਜੇ ਮਾਪਾ ਚੰਗੇ ਕੰਮ ਕਰਦਾ ਤਾਂ ਉਹਨਾਂ ਜਵਾਕਾਂ ਨੂੰ ਵੱਧਦੇ ਫੁੱਲਦੇ ਆ, ਜੇ ਮਾਪਾ ਕੁਛ ਗਲਤ ਰਾਹੇ ਪੈ ਜਾਂਦਾ ਤਾਂ ਉਹਨਾਂ ਜਵਾਕਾਂ ਨੂੰ ਜ਼ਰੂਰ ਭੁਗਤਣੀਆਂ ਪੈਂਦੀਆਂ ਨੇ। ਇਹ ਮੈਂ ਬਹੁਤ ਸੁਣਦਾ ਆ ਰਿਹਾ ਸੀਗਾ ਘਰੋਂ, ਕਦੇ ਆਪਣੇ ਦਾਦਾ ਜੀ ਨੇ ਵੀ ਕਿਹਾ, ਨਾਨੀ ਵੀ ਕਹਿੰਦੀ ਹੁੰਦੀ ਸੀ, ਮੰਮਾ ਮਾਤਾ ਅਲੱਗ ਕਹਿੰਦੇ, ਡੈਡੀ ਵੀ ਅਲੱਗ ਕਹਿੰਦੇ ਹੁੰਦੇ ਸੀ। ਪਰ ਅੱਜ ਮੈਂ ਅੱਖੀਂ ਦੇਖਿਆ ਜੀ ਮਾਪਿਆਂ ਨੇ ਕੀਤਾ, ਕਿਉਂਕਿ ਉਸ ਬੱਚੇ ਦਾ ਕੀ ਕਸੂਰ ਸੀ ਜਿਹੜਾ ਬੱਚੇ ਜਨਮ ਲਿਆ ਸੀ, ਜਿਹੜਾ 4 ਸਾਲ ਚੁੱਪ ਰਿਹਾ, ਹੱਡੀਆਂ ਹੱਡੀਆਂ ਰਹੀਆਂ, ਠੀਕ ਹੈ ਨਾ? ਅੱਜ ਉਹ ਬੱਚਾ ਫਿਰ ਮਿਹਨਤ ਕਰਦਾ ਪਿਆ ਵਾ। ਫਿਰ ਵੀ ਇਹਦਾ ਕੀ ਕਸੂਰ ਸੀ? ਜਿਹਨੇ ਕਸੂਰ ਕੀਤਾ ਸੀਗਾ ਉਹ ਮਾਪਾ ਸੀਗਾ। ਹਾਲਾਂਕਿ ਉਹਨੇ ਇਹ ਸੋਚਿਆ ਨਾ ਕਿ ਮੇਰੇ ਜਵਾਕ ਐਸ਼ ਕਰਨਗੇ, ਮੈਂ ਕਮਾਈ ਕਰਦਾ। ਕੋਈ ਵੀ ਮਾਪਾ ਆਪਦੇ ਜਵਾਕ, ਕੋਈ ਵੀ ਬੰਦਾ ਕਿਸੇ ਦਾ ਬੁਰਾ ਸੋਚ ਸਕਦਾ, ਪਰ ਆਪਦੇ ਜਵਾਕ ਦਾ ਕੋਈ ਵੀ ਮਾਪਾ ਬੁਰਾ ਨਹੀਂ ਸੋਚ ਸਕਦਾ, ਉਹ ਚਾਹੇ ਜਿੰਨੇ ਮਰਜ਼ੀ ਗਲਤ ਕੰਮ ਕਰਦਾ ਹੋਵੇ। ਉਹਨਾਂ ਨੇ ਕੀਤਾ ਇਹਦੇ ਲਈ ਸੀ, ਪਰ ਰੱਬ ਕਹਿੰਦਾ ਜਿਹਦੇ ਲਈ ਤੂੰ ਕਰ ਰਿਹਾ ਉਹਨੂੰ ਇਹ ਚੀਜ਼ ਨਹੀਂ ਮਿਲਣੀ। ਇਸ ਲਈ ਸਾਨੂੰ ਵੀ ਉਹ ਜਿਹੇ ਉਹ ਕਰਮ ਕਰਨੇ ਚਾਹੀਦੇ ਆ। ਔਰ ਜਿਵੇਂ ਬੱਚਿਆਂ ਦਾ ਸੋਚਦੇ ਆ ਆਪਾਂ, ਚੰਗੇ ਕਰਮ ਕਰੋ ਤਾਂ ਜੋ ਬੱਚੇ ਆਪਣੇ ਵੀ ਚੰਗੇ ਪਾਸੇ ਜਾਣਗੇ। ਜੇ ਚੰਗੇ ਮਾੜੇ ਕੰਮ ਕਰਾਂਗੇ, ਕਦੇ ਵੀ ਉਹ ਮਾੜੀ ਕਮਾਈ ਲਿਆਂਦੀ ਹੋਈ ਕਦੇ ਵੀ ਤੁਹਾਡੇ ਬੱਚਿਆਂ ਨੂੰ ਵੱਧਦੇ ਫੁੱਲਦੇ ਵਿੱਚ ਵੱਲ ਨਹੀਂ ਲੈ ਸਕਦੀ, ਉਹ ਹਮੇਸ਼ਾ ਥੱਲੇ ਵੱਲ ਲੈ ਕੇ ਜਾਊਗੀ। ਇਹ ਮਿਸਾਲ ਬੈਠੇ ਲੈਬਰਦੀਪ ਸਿੰਘ ਬੁਰਜ ਜੀ ਅੱਜ ਚੰਗੇ ਕੰਮ ਕਰਦੇ ਪਏ ਆ, ਗਾਹਾਂ ਅੱਗੇ ਕੀ ਵਾਹਿਗੁਰੂ ਵਾਹਿਗੁਰੂ ਆਪੇ ਇਹਨਾਂ ਦੇ ਕਰਮਾਂ ਨੂੰ ਚੰਗਿਆਂ ਨੂੰ ਇਹ ਫਲ ਲਾਊਗਾ। ਮਿਲਦੇ ਹਾਂ ਆਪਾਂ ਫਿਰ ਕਿਸੇ ਵੀਡੀਓ ਵਿੱਚ। ਤੁਹਾਡਾ ਇੰਦਰਪਾਲ ਸਿੰਘ ਪੰਮਾਲੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਇੰਦਰਪਾਲ ਪੰਮਾਲੀ ਜੀ। ਸੋ ਮੇਰੇ ਜਨਮ ਦਿਨ ਦੀ ਤੁਹਾਨੂੰ ਮੁਬਾਰਕ ਹੈ, ਕਿਉਂਕਿ ਤੁਸੀਂ ਇੱਥੋਂ ਤੱਕ ਲੈ ਕੇ ਆਏ ਹੋ ਸਾਨੂੰ। ਸਾਡਾ ਇਸ ਤੋਂ ਅੱਗੇ ਨਾਮ ਰੋਸ਼ਨ ਕਰਨ ਵਾਲੇ ਤੁਸੀਂ ਹੋ। ਔਰ ਮੇਰੇ ਦਰਸ਼ਕ ਵੀਰਾਂ ਨੂੰ ਮੁਬਾਰਕਬਾਦ, ਕਿਉਂਕਿ ਤੁਸੀਂ ਕਲਾਕਾਰ ਬਣਾਇਆ ਵੀਰੇ, ਮੈਂ ਤਾਂ ਤੁਹਾਨੂੰ ਮੁਬਾਰਕਬਾਦ ਦੇਣੀ ਹੈ। ਇਹ ਕੁਛ ਅਲੱਗ ਮੈਟਰ ਨਹੀਂ ਹੈਗਾ, ਮੇਰੇ ਸੱਚਾ ਦਿਲ ਦੀਆਂ ਗੱਲਾਂ ਨੇ, ਕੋਈ ਸਫਾਈ ਨਹੀਂ ਦੇ ਰਿਹਾ ਕਿਸੇ ਗੱਲ ਦੀ। ਸੋ ਸੱਚ ਤਾਂ ਇਹੀ ਹੈ ਵੀਰੇ, ਜਿਨ੍ਹਾਂ ਨੇ ਸਾਨੂੰ ਇੱਥੋਂ ਫਰਸ਼ੋਂ ਅਰਸ਼ੋਂ ਤੱਕ ਪਹੁੰਚਾਇਆ, ਸੋ ਉਹਨਾਂ ਨੂੰ ਮੁਬਾਰਕਬਾਦ ਆ। ਅੱਜ ਵੀ ਜਿਉਂਦਾ ਮੈਂ ਤੁਹਾਡੇ ਹੌਸਲੇ ਜਿਉਂਦੇ ਆ ਵੀਰ, ਤੁਹਾਡੇ ਹੌਸਲੇ ਜਿਉਂਦੇ ਮੀਡੀਆ ਵਾਲੇ ਵੀਰਾਂ ਦੇ। ਸੋ ਦਰਸ਼ਕ ਵੀਰੋ, ਸਤਿ ਸ੍ਰੀ ਅਕਾਲ ਜੀ।
ਸਤਿ।